ਪਿੱਛੇ ਲੁਕਦਾ ਤਾਂ ਉਹਨੂੰ ਸਾਈਡ ਤੇ ਕਰਾ ਦਿਓ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਨਾਰੀ ਸ਼ਕਤੀ ਜਿੰਦਾਬਾਦ!
ਕਿ ਜਿਹੜੇ ਆਪਾਂ ਉਸ ਟਾਈਮ ਥੋੜੀਆਂ ਆਪਣੀਆਂ ਸੀਟਾਂ ਰਹਿ ਗਈਆਂ ਸੀ, ਆਪਾਂ ਉਹਨਾਂ ਨੂੰ ਵੀ ਇਸ ਟਾਈਮ ਮੁਕੰਮਲ ਕਰੀਏ। ਜਿਹੜੇ ਹਿਸਾਬ ਦੇ ਨਾਲ ਆਪਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਸੀ 2022 ਦੇ ਵਿੱਚ, ਤਾਂ ਉਦੋਂ ਭੈਣਾਂ ਦਾ ਬਹੁਤ ਸਹਿਯੋਗ ਮਿਲਿਆ ਸੀ। ਤਾਂ ਇਸ ਵਾਰ ਵੀ ਸਾਰੀਆਂ ਭੈਣਾਂ ਨੂੰ ਮੇਰੀ ਅਪੀਲ ਆ ਕਿ ਤੁਸੀਂ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਣਾ। ਵੈਸੇ ਤਾਂ ਮਹਿਲਾਵਾਂ ਕਹਿੰਦੇ ਹੁੰਦੇ ਕਿਸੇ ਕੰਮ ਦੇ ਵਿੱਚ ਜਾਂ ਕਿਸੇ ਵੀ ਖੇਤਰ ਦੇ ਵਿੱਚ, ਕਿਸੇ ਵਰਗ ਦੇ ਵਿੱਚ ਵੀ ਪਿੱਛੇ ਨਹੀਂ ਹਟਦੀਆਂ ਗਾ, ਹਰ ਮਰਦ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੀਆਂ ਗਾ। ਜਿੱਦਾਂ ਆਪਣੀ ਸਰਕਾਰ ਨੇ ਵੀ ਆਪਣੀਆਂ ਮਹਿਲਾਵਾਂ ਨੂੰ ਇੱਕ ਨਵੀਂ ਪਹਿਚਾਣ ਦਿੱਤੀ ਆ, ਸਾਨੂੰ ਨਵੀਂ ਪਹਿਚਾਣ ਦਿੱਤੀ ਆ। ਅੱਜ ਤੱਕ ਮੈਂ ਕਿਸੇ ਪਾਰਟੀ ਦੇ ਵਿੱਚ ਨਹੀਂ ਵੇਖਿਆ ਵੀ ਆਪਣੀਆਂ ਇੰਨੀਆਂ ਲੇਡੀਜ਼ ਇਕੱਠੀਆਂ ਹੋ ਕੇ ਇੱਕ ਮੀਟਿੰਗ ਕਰਦੀਆਂ ਹੋਣ। ਇਹ ਪਹਿਲੀ ਵਾਰੀ ਹੋ ਰਿਹਾ ਕਿ ਇੰਨੀਆਂ ਲੇਡੀਜ਼ ਨੂੰ ਆਪਾਂ ਇੱਥੇ ਲਿਆ ਕੇ ਸਨਮਾਨਿਤ ਕਰਦੇ ਹਾਂ ਜਾਂ ਉਹਨਾਂ ਦਾ ਪੱਖ ਆਪਣਾ ਹਰੇਕ ਬੰਦੇ ਦੇ ਸਾਹਮਣੇ ਰੱਖਦੇ ਹਾਂ ਕਿ ਜਦੋਂ ਆਪਾਂ ਕੋਈ ਕੰਮ ਕਰਨ ਲੱਗਦੇ ਹਾਂ ਤਾਂ ਖਿੱਚਾਂ ਵੀ ਬਹੁਤ ਪੈਂਦੀਆਂ ਤੇ ਪਰ ਉਹਨਾਂ ਨੂੰ ਡਟ ਕੇ
ਸਰਕਾਰ ਪੂਰਾ ਕਰਨ ਜਾ ਰਹੀ ਹੈ। ਤੀਜਾ ਸਾਡਾ ਮੈਨੀਫੈਸਟੋ ਦੇ ਵਿੱਚ ਵਾਅਦਾ ਸੀ ਜੀ ਸਿੱਖਿਆ ਨੂੰ ਲੈ ਕੇ। ਸੋ ਸਾਡੇ ਸਕੂਲ ਜਿਹੜੇ ਹੈ ਪਹਿਲਾਂ ਨਾਲੋਂ ਬਹੁਤ ਵਧੀਆ ਹੋ ਗਏ। ਤੁਸੀਂ ਐਗਰੀ ਕਰੋਗੇ ਜੀ ਮੇਰੀ ਗੱਲ ਨਾਲ? ਪਹਿਲੇ ਸਕੂਲਾਂ ਦੇ ਵਿੱਚ ਨੀਚੇ ਬੈਠਣਾ ਪੈਂਦਾ ਸੀ ਬੱਚਿਆਂ ਨੂੰ, ਬੈਂਚ ਨਹੀਂ ਹੁੰਦੇ ਸੀ, ਬਾਥਰੂਮ ਨਹੀਂ ਸੀ। ਨੂੰ ਅੱਗੇ ਵਧਾਇਆ, ਆਪਣੇ ਹੀ ਪਰਿਵਾਰਕਵਾਦ ਚ ਰਾਜਨੀਤੀਆਂ ਕੀਤੀਆਂ। ਸੋ ਉਸ ਕਰਕੇ ਜਿਹੜਾ ਸਾਡਾ ਪੰਜਾਬ ਦਾ ਤਾਣਾ ਬਾਣਾ ਹੈ, ਉਹ ਉਲਝਿਆ ਹੋਇਆ ਸੀ। ਅਸੀਂ ਇੱਕ ਜੇ ਸ਼ੂਜ਼ ਦੇ ਵਿੱਚ ਚਾਰ ਗੱਠਾਂ ਵੀ ਪੈ ਜਾਣ ਨਾ, ਸਵੇਰੇ ਬੱਚਾ ਸਕੂਲ ਜਾ ਰਿਹਾ ਹੋਏ ਤੇ ਉਹਨੂੰ ਖੋਲ੍ਹਣ ਲੱਗਿਆਂ ਵੀ 5-7 ਮਿੰਟ ਲੱਗ ਜਾਂਦੇ ਆ। ਸੋ ਸਾਡੀ ਸਾਰੇ ਐਮਐਲਏ ਸਾਹਿਬਾਨ ਵਧਾਈ ਦੇ ਪਾਤਰ ਨੇ। ਉਹ ਮਾਨ ਸਾਹਿਬ ਨਾਲ ਮਿਲ ਕੇ ਬਹੁਤ ਵਧੀਆ ਤਰੀਕੇ ਨਾਲ ਪੰਜਾਬ ਨੂੰ ਵਧੀਆ ਬਣਾਉਣ ਦੀ, ਰੰਗਲਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਸੋ ਉਹਦੇ ਵਿੱਚ ਅਸੀਂ ਐਜ਼ ਏ ਵੂਮਨ ਵਿੰਗ ਆਪਣੀ ਬਹੁਤ ਵਧੀਆ ਕੰਟਰੀਬਿਊਸ਼ਨ ਪਾ ਰਹੇ ਹਾਂ ਜੀ, ਤੇ ਤੁਹਾਡੇ ਸਾਰਿਆਂ ਤੋਂ ਵੀ ਇਹ ਉਮੀਦ ਕਰਦੇ ਹਾਂ ਕਿ ਆਪਾਂ ਸਾਰੇ ਵੱਧ ਚੜ੍ਹ ਕੇ ਇਹਦੇ ਵਿੱਚ ਪਾਰਟਿਸਿਪੇਟ ਕਰੀਏ। ਸਾਨੂੰ ਹਮੇਸ਼ਾ ਹੀ ਚੈਲੰਜ ਕੀਤਾ।
ਡਰੋਨ ਦੇ ਉਹਦੇ ਵਿੱਚ, ਡਰੋਨ ਰਾਹੀਂ ਜਿਹੜਾ ਆਪਾਂ ਨੂੰ ਸਿੱਖਿਆ ਦਿੱਤੀ ਆ, ਬੱਚਿਆਂ ਨੂੰ ਸਿੱਖਿਆ ਦਿੱਤੀ ਆ, ਸਾਰੇ ਹੀ ਬੱਚੇ ਮੈਨੂੰ ਲੱਗਦਾ ਟੋਟਲੀ ਉੱਥੇ ਗਏ ਆ ਵੀ ਮਾਂ ਪਿਓ ਉਹਨਾਂ ਦੇ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਨ ਵਾਸਤੇ ਮਾਨ ਸਰਕਾਰ ਨੇ ਪਹਿਲੀ ਵਾਰੀ ਸ਼ਲਾਘਾਯੋਗ ਕਦਮ ਜਿਹੜਾ ਚੁੱਕਿਆ, ਬਹੁਤ ਹੀ ਸ਼ਲਾਘਾਯੋਗ ਹੈ। ਮੈਂ ਉਹਨਾਂ ਦੀ ਸਿਫਤ ਕਰਦੀ ਨਹੀਂ ਥੱਕਦੀ, ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਉਹਨਾਂ ਨੂੰ ਕਿਸੇ ਸ਼ਬਦ ਦੇ ਨਾਲ ਬਿਆਨ ਕਰ ਸਕਾਂ। ਕਿ ਉੱਥੇ ਨਿੱਕਾ ਨਿੱਕਾ ਬੱਚਾ ਵੀ, ਮੈਂ ਵੀਡੀਓ ਦੇ ਵਿੱਚ ਵੇਖਿਆ ਹੈਗਾ ਕਿ ਨਿੱਕਾ ਨਿੱਕਾ ਬੱਚਾ ਵੀ ਇਹ ਗੱਲ ਕਹਿ ਰਿਹਾ ਕਿ ਇੱਥੇ ਹਰ ਇੱਕ ਚੀਜ਼ ਬਹੁਤ ਸੁਚੱਜੇ ਢੰਗ ਦੇ ਨਾਲ ਪੇਸ਼ ਕੀਤੀ ਗਈ ਆ। ਮੈਨੂੰ ਲੱਗਦਾ ਆਉਣ ਵਾਲੀ ਪੀੜ੍ਹੀ ਦੇ ਵਿੱਚ ਇਹ ਸਾਰਿਆਂ ਨਾਲੋਂ ਵਧੀਆ ਕਦਮ ਹੋਊਗਾ ਕਿ ਆਪਣੇ ਬੱਚਿਆਂ ਨੂੰ ਆਪਾਂ ਇਤਿਹਾਸ ਦੇ ਨਾਲ ਜੋੜਾਂਗੇ। ਤਾਂ ਇਹ
ਵੀ ਕੋਈ ਸਾਨੂੰ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਇਹ ਇੱਕ ਅਜਿਹੀ ਸਰਕਾਰ ਹੈ ਜਿਹੜੀ ਨਾ ਸਿਰਫ ਆਮ ਲੋਕਾਂ ਦਾ ਸੋਚਦੀ ਹੈ, ਸਾਡਾ ਸਾਰਿਆਂ ਦਾ ਸੋਚਦੀ ਹੈ। ਪੁਲਿਸ ਫੋਰਸ ਉੱਥੇ ਇੰਨੀ ਲੱਗੀ ਵੀ ਕੋਈ ਸ਼ਰਾਰਤੀ ਅਨਸਰ ਆ, ਹੁੱਲੜਬਾਜ਼ੀ ਨਾ ਕਰ ਸਕਣ, ਸਾਡੇ ਜਿਹੜੇ ਹੈਗੇ ਦਰਸ਼ਨਾਂ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਵਿਘਨ ਨਾ ਪੈ ਸਕੇ। ਪਹਿਲੀ ਸਰਕਾਰ ਹੈ ਜਿਹਨੇ ਐਡਾ ਸੋਹਣਾ ਉਪਰਾਲਾ ਕੀਤਾ।
ਹਰੇਕ ਕੰਮ ਦੇ ਵਿੱਚ ਨਾਲ ਡਟ ਕੇ ਖੜਦੀਆਂ ਹਨਾ। ਤਾਂ ਇਸ ਵਾਰ ਵੀ ਆਪਾਂ ਉਹ ਸਾਰਾ, ਜਿਵੇਂ ਆਪਾਂ 2022 ਦੇ ਵਿੱਚ ਜਿੱਤ ਪ੍ਰਾਪਤ ਕੀਤੀ ਆ, ਇਸ ਵਾਰ ਵੀ ਆਪਾਂ ਇਦਾਂ ਹੀ ਗੁਰਦਿੱਤ ਬਾਈ ਨੂੰ ਫੇਰ ਜਿਤਾਉਣਾਗਾ, ਸਰਕਾਰ ਆਪਾਂ ਫੇਰ ਦੁਬਾਰਾ ਰਿਪੀਟ ਕਰਨੀ ਆ। ਤਾਂ 2027 ਦੇ ਵਿੱਚ ਵੀ ਰਿਪੀਟ ਹੋ ਰਹੀ ਆ ਸਰਕਾਰ। ਤਰਨ ਤਾਰਨ ਦੇ ਵਿੱਚ ਆਪਾਂ ਦੇਖਿਆਗਾ ਕਿ 12,000 ਪਲੱਸ ਲੀਡ ਲੈ ਕੇ ਜਿਹੜੀ ਆਪਣੀ ਉੱਥੇ ਐਮਐਲਏ ਦੀ ਟਿਕਟ ਆਪਾਂ ਹਾਸਲ ਕੀਤੀ ਆ। ਤਾਂ ਉਹਦੇ ਵਿੱਚ ਮੈਂ
ਅੱਜ ਆਪਾਂ ਇੱਥੇ ਇਕੱਤਰ ਹੋਏ ਆ, ਆਪਦੀਆਂ ਜਿਹੜੇ ਆਪਾਂ, ਜੇ ਮੈਂ ਸਹੀ ਕਹਾਂ ਪੰਜਾਬੀ ਚ, ਆਪਾਂ ਢਿੱਡ ਹੀ ਫਰੋਲਣੇ ਆ ਮੈਡਮ ਹੋਣਾਂ ਨਾਲ, ਠੀਕ ਹੈ? ਜੇ ਸਾਨੂੰ ਕੋਈ ਲੱਗਦਾ ਹੈ ਤਾਂ ਅਸੀਂ ਮੈਡਮ ਬੈਠੇ ਆ, ਅਸੀਂ ਗੱਲਾਂ ਹੀ ਕਰਦੀਆਂ ਵੀ ਸਾਨੂੰ ਮੈਡਮ ਸਾਡੇ ਵਾਰਡ 'ਚ ਆ ਪਰੇਸ਼ਾਨੀ ਹੈ, ਸਾਡੇ ਮਤਲਬ ਦੇਖੋ ਜਿਵੇਂ ਨੌਕਰੀਆਂ ਦੀ ਗੱਲ ਹੁੰਦੀ ਆ।
ਉੱਥੇ ਜਾ ਕੇ 15-15 ਦਿਨ, ਮਹੀਨਾ ਮਹੀਨਾ, ਇੱਕ ਇੱਕ ਮਹੀਨਾ ਆਪਦੀ ਡਿਊਟੀ ਨਿਭਾਈ ਆ ਮਹਿਲਾਵਾਂ ਨੇ। ਤਾਂ ਮਹਿਲਾਵਾਂ ਮੈਨੂੰ ਲੱਗਦਾ ਸਾਰਿਆਂ ਨਾਲੋਂ ਉੱਤੋਂ ਦੀ ਜਾ ਕੇ ਮਰਦ ਸਮਾਜ ਨੂੰ ਵੀ ਆਪਾਂ ਪਿੱਛੇ ਛੱਡ ਦੇਣਾ ਕਿ ਇਸ ਵਾਰ ਆਪਾਂ ਸਾਰਿਆਂ ਨਾਲੋਂ ਵੱਧ ਗਿਣਤੀ ਦੇ ਵਿੱਚ ਆਪਾਂ ਲੀਡ ਲੈ ਕੇ ਜਾਣੀ ਆ। ਕਿ ਆਪਾਂ ਪਹਿਲਾਂ ਕਿਸੇ ਮੀਟਿੰਗ ਦੇ ਵਿੱਚ ਨਹੀਂ ਮਿਲੇਗੇ। ਕੁਝ ਲੇਡੀਜ਼ ਆਪਣੀਆਂ ਨਵੀਆਂ ਜਿਹੜੀਆਂ ਜੁਆਇਨ ਹੋਈਆਂ ਗਾ ਪਾਰਟੀ ਦੇ ਵਿੱਚ ਤੇ ਕੁਝ ਜਣਿਆਂ ਨੂੰ ਨਵੇਂ ਅਹੁਦੇ ਪ੍ਰੋਵਾਈਡ ਕਰਵਾਏ ਗਏ ਆ, ਜਿੱਦਾਂ ਕੋਈ ਪਿੰਡ ਪ੍ਰਧਾਨ ਲੱਗਿਆਗਾ, ਕੋਈ ਬਲਾਕ ਪ੍ਰਧਾਨ ਲੱਗਿਆਗਾ। ਮੈਡਮ ਆਪਣੇ ਹਲਕਾ ਕੋਆਰਡੀਨੇਟਰ ਨੇ ਸਰਬਜੀਤ ਕੌਰ ਜੀ, ਤੇ ਸਾਡੇ ਨਾਲ ਮੈਡਮ ਬੇਅੰਤ ਕੌਰ ਜੀ ਬੈਠੇ ਨੇ। ਮੈਡਮ ਅਜਿੰਦਰ ਕੌਰ ਜੀ ਲੁਧਿਆਣੇ ਤੋਂ ਆਏ ਆ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਆਪਣੇ ਵਿਚਾਰ ਸੁਣਾਉਣ ਵਾਸਤੇ ਇੱਥੇ ਪਹੁੰਚੇ ਨੇ। ਤੇ ਮੈਂ ਬੇਨਤੀ ਕਰਦੀ ਹਾਂ ਸਾਰੀਆਂ ਭੈਣਾਂ ਨੂੰ ਵੀ ਜਿਹੜੇ ਵੀ ਬਲਾਕ ਪ੍ਰਧਾਨ ਲੱਗੇ ਆ ਤੇ ਪਿੰਡ ਪ੍ਰਧਾਨ ਲੱਗੇ ਆ, ਸਾਰਿਆਂ ਨਾਲੋਂ ਤਾਂ ਪਹਿਲਾਂ ਉਹਨਾਂ ਨਾਲ ਮੈਂ ਫਤਿਹ ਦੀ ਸਾਂਝ ਪਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਬੇਨਤੀ ਆ ਸਾਰੀਆਂ ਭੈਣਾਂ ਨੂੰ ਕਿ ਜਿੱਦਾਂ ਆਪਾਂ ਦੋ
ਅਸੀਂ ਆਪਣੀ ਵੂਮਨ ਵਿੰਗ ਦੀ ਟੀਮ ਤਿਆਰ ਕੀਤੀ ਹੈ ਜੀ। ਬਲਾਕ ਪ੍ਰਧਾਨ ਪਹਿਲੇ ਅਸੀਂ ਲਗਾਏ ਡਿਸਟ੍ਰਿਕਟ ਇੰਚਾਰਜ ਫਰੀਦਕੋਟ ਤੋਂ, ਫਿਰ ਅਸੀਂ ਲਗਾਏ ਹਲਕਾ ਕੋਆਰਡੀਨੇਟਰ ਫਰੀਦਕੋਟ ਤੋਂ, ਉਸ ਤੋਂ ਬਾਅਦ ਅਸੀਂ ਲਗਾਏ ਹੈ ਜੀ ਬਲਾਕ ਪ੍ਰਧਾਨ, ਬਲਾਕ ਪ੍ਰਧਾਨ ਤੋਂ ਬਾਅਦ ਪਿੰਡ ਪ੍ਰਧਾਨ ਤੇ ਵਾਰਡ ਪ੍ਰਧਾਨ। ਉਹ ਸਾਰੀ ਟੀਮ ਅੱਜ ਅਸੀਂ ਇਕੱਠੇ ਮਿਲ ਕੇ ਇੱਕ ਲੋਕ ਮਿਲਣੀ ਟਾਈਪ ਸਭਾ ਰੱਖੀ ਹੈ ਜੀ, ਜਿਹਦੇ ਵਿੱਚ ਅਸੀਂ ਸਾਰਿਆਂ ਨੂੰ ਮਿਲੇ ਵੀ ਹਾਂ ਇੱਕ ਦੂਜੇ ਨੂੰ ਤੇ ਨਾਲ ਹੀ ਪਾਰਟੀ ਦੀ ਜਿਹੜੀ ਸਾਡੀ ਪਾਰਟੀ ਪੰਜਾਬ ਲਈ ਇੰਨੇ ਕੰਮ ਕਰ ਰਹੀ ਹੈ, ਮਾਨ ਸਰਕਾਰ ਦੇ ਵਿੱਚ ਤੇ ਐਮਐਲਏ ਸਾਹਿਬਾਨ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਕੰਮ ਕਰ ਰਹੇ ਨੇ, ਉਹਦੇ ਬਾਰੇ ਚਰਚਾ ਕੀਤੀ ਹੈ ਤੇ ਆਉਣ ਵਾਲੀਆਂ 2027 ਦੀਆਂ ਚੋਣਾਂ ਲਈ ਇੱਕ ਗਤੀਵਿਧੀ ਤਿਆਰ ਕਰਾਂਗੇ, ਜਿੱਥੇ ਵੂਮਨ ਵਿੰਗ ਬਹੁਤ ਵੱਡਾ ਰੋਲ ਪਲੇ ਕਰੇਗੀ ਫਰੀਦਕੋਟ ਇਲੈਕਸ਼ਨ ਦੇ ਵਿੱਚ। ਸੋ ਅਸੀਂ ਆਪਣੇ ਬਾਈ ਜੀ ਨਾਲ ਇਹ ਵਾਅਦਾ ਕਰਕੇ ਜਾ ਰਹੇ ਹਾਂ ਕਿ ਵੂਮਨ ਵਿੰਗ ਦੀ ਸਮੁੱਚੀ ਟੀਮ ਤੁਹਾਡੇ ਨਾਲ 2027 ਦੀਆਂ ਚੋਣਾਂ ਵਿੱਚ ਖੜ੍ਹੀ ਹੈ ਤੇ ਜਿੰਨੀ ਮਾਰਜਨ ਨਾਲ ਤੁਸੀਂ 2022 ਚ ਜਿੱਤੇ ਸੀ, ਉਸ ਤੋਂ ਡਬਲ ਮਾਰਜਨ ਦੇ ਨਾਲ ਇਸ ਵਾਰ ਵੂਮਨ ਵਿੰਗ ਦੀ ਟੀਮ ਤੁਹਾਨੂੰ ਜਿਤਾਏਗੀ ਜੀ।